ਹੁਸ਼ਿਆਰਪੁਰ ਅਤੇ ਗੁਰਦਾਸਪੁਰ ਦੇ ਕਈ ਪਿੰਡ ਮੁੜ ਪਾਣੀ ਦੇ ਖਤਰੇ ਨਾਲ ਜੂਝ ਰਹੇ ਨੇ। ਬਿਆਸ ਦਰਿਆ ਦਾ ਵਧਦਾ ਪਾਣੀ ਲੋਕਾਂ ਦੀਆਂ ਚਿੰਤਾਵਾਂ ਨੂੰ ਹੋਰ ਵੀ ਗਹਿਰਾ ਕਰ ਰਿਹਾ। ਜੇਕਰ ਵਹਾਅ ਨੂੰ ਰੋਕਣ ਦੇ ਲਈ ਤੁਰੰਤ ਕਦਮ ਨਾ ਚੁੱਕੇ ਗਏ ਤਾਂ ਇਲਾਕੇ ਦੀਆਂ ਹਜ਼ਾਰਾਂ ਏਕੜ ਉਪਜਾਊ ਜ਼ਮੀਨਾਂ ਅਤੇ ਬੇਸ਼ੁਮਾਰ ਪਿੰਡ ਪਾਣੀ ਦੀ ਫਿਰ ਲਪੇਟ ਵਿੱਚ ਆ ਸਕਦੇ ਨੇ। ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਹਲਕਾ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਖੁਦ ਵੀ ਬਿਆਸ ਦਰਿਆ ਦੇ ਕਿਨਾਰੇ ਪਹੁੰਚੇ ਸਨ। ਸਰਕਾਰ ਵੱਲੋਂ ਹਰੇਕ ਸੰਭਵ ਯਤਨ ਕੀਤਾ ਜਾ ਰਿਹਾ ਤਾਂ ਜੋ ਪਿੰਡਾਂ ਨੂੰ ਬਚਾਇਆ ਜਾ ਸਕੇ। ਲੋਕਾਂ ਨੇ ਵੀ ਮੰਗ ਕੀਤੀ ਹੈ ਕਿ ਤੁਰੰਤ ਪੱਕੀਆਂ ਬੰਦਾ ਬੰਦੀਆਂ ਕਰਵਾਈਆਂ ਜਾਣ ਤਾਂ ਜੋ ਇਲਾਕੇ ਨੂੰ ਬਚਾਇਆ ਜਾ ਸਕੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਹਾਲਾਤ ਹੋਰ ਵੀ ਗੰਭੀਰ ਹੋ ਸਕਦੇ ਨੇ।
ਐਮਐਲਏ ਸਾਹਿਬ, ਇਹ ਜਿਹੜਾ ਬੰਨ ਬੰਦ ਹੋ ਰਿਹਾ ਆ, ਇਹ ਕਿਹੜੇ ਪਿੰਡ ਦਾ ਜਿਹੜਾ ਪੁਲ ਪੱਕਣ ਕਾਰਜ ਕਰ ਰਹੇ ਸਰ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਇਹ ਪਿੰਡ ਗੁਰਦਾਸਪੁਰ ਦਾ ਮੇਰਾ ਖਿਆਲ ਲਾਸਟ ਪਿੰਡ ਹੀ ਹੈ ਇੱਧਰ ਬਹਾਦਰਪੁਰ ਜੋਏ। ਇੱਥੇ ਬਿਆਸ ਦਰਿਆ ਟੱਚ ਹੁੰਦਾ ਇਹਦੇ ਨਾਲ। ਇੱਥੇ 100 150 ਖੇਤ ਇਹਨੇ ਕਵਰ ਕਰ ਲਿਆ ਪਾਣੀ ਦੇ ਵਿੱਚ, ਤਾਂ ਗਾਂਹ ਮੇਰਾ ਖਿਆਲ 5-7 ਖੇਤ ਹੋਰ ਅੱਗੇ ਚਲਾ ਗਿਆ। ਉਹ ਤੋਂ ਥੱਲੇ ਜਿਹੜੀ ਅਗਲੇ ਪਿੰਡ ਆ ਨਾ, ਉਹ 3-4 ਫੁੱਟ ਡੂੰਘੇ ਆ, ਤਾਂ ਸਾਰਾ ਦਰਿਆ ਦਾ ਜਿਹੜਾ ਪਾਣੀ ਆ ਇਹ ਉਸ ਪਿੰਡਾਂ 'ਚ ਵੜ ਜਾਣਾ, ਦਰਿਆ ਦਾ ਬਾਣ ਬਿਲਕੁਲ ਹੀ ਸ਼ਿਫਟ ਹੋ ਜਾਣਾ। ਇਸ ਕਰਕੇ ਅਸੀਂ ਦੇਰ ਰਾਤ ਇੱਥੇ ਲੱਗੇ ਹੋਏ ਆ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਤਾਂ ਉਹਦੇ ਲਈ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਪਿੰਡਾਂ ਪਿੰਡਾਂ 'ਚੋਂ ਬੋਰੀਆਂ 'ਚ ਮਿੱਟੀ ਭਰ ਕੇ ਲਿਆਓ, ਕਿਉਂਕਿ ਸਾਡੇ ਕੋਲ ਇੱਥੇ ਸਪੇਸ ਵੀ ਨਹੀਂ ਆ। ਇੱਕ ਰੇਤਲਾ ਏਰੀਆ ਆ, ਟਰੈਕਟਰ ਵੀ ਅਸੀਂ ਬੜੀ ਮੁਸ਼ਕਲ ਕੱਢਦੇ ਪਏ ਆ ਇੱਥੋਂ ਟੋਚੇ ਪਾ ਪਾ ਕੇ, ਕਿਉਂਕਿ ਰਸਤਾ ਵੀ ਨਵਾਂ ਹੀ ਬਣਾਉਣਾ ਪਿਆ, ਇੱਥੇ ਨੂੰ ਰਸਤਾ ਵੀ ਨਹੀਂ ਸੀਗਾ। ਤਾਂ ਮੈਂ ਆਪਣਾ ਫਰਜ਼ ਸਮਝ ਕੇ, ਅੱਗੇ ਵੀ ਤੁਸੀਂ ਬਹੁਤ ਬਹੁਤ ਵਧੀਆ, ਤਾਂ ਬੜੀ ਤੁਹਾਡੀ ਬਹਾਦਰੀ ਆ, ਉਹਨੂੰ ਵੀ ਮੈਂ ਸਲੂਟ ਕਰਦਾ ਕਿ ਹੁਣ ਵੀ ਸਾਨੂੰ ਇੱਥੇ ਬੋਰੀਆਂ ਦੀ ਲੋੜ ਆ, ਬੋਰੀਆਂ ਦੇ ਵਿੱਚ ਮਿੱਟੀ ਪਾ ਕੇ ਭੇਜੋ, ਟਰਾਲੀਆਂ ਭੇਜੋ ਵੀਰੋ। ਇੱਥੇ ਸੰਗਤ ਹੈਗੀ ਆ, ਅਨਲੋਡ ਵੀ ਕਰ ਦਿੰਦੀ ਆ। ਤੇ ਜੇ ਕੋਈ ਤੁਹਾਡੇ ਕੋਲ ਜਾਲ ਬੁਣਨ ਵਾਲਾ ਹੋਵੇ ਐਕਸਪਰਟ, ਉਹਨੂੰ ਵੀ ਭੇਜ ਦਿਓ, ਅਸੀਂ ਉਹਦੇ ਵੀ ਬਣਦੇ ਪੈਸੇ ਜ਼ਰੂਰ ਦੇਵਾਂਗੇ, ਕਿਉਂਕਿ ਲੱਗੇ ਤਾਂ ਹੋਇਆ, ਪਰ ਇਹ ਵੱਡਾ ਪਾੜ ਹੋਣ ਕਰਕੇ ਸਾਨੂੰ ਕਾਫੀ ਤਕਲੀਫ ਆ ਰਹੀ ਆ। ਮੇਰੇ ਨਾਲ ਪਿੰਡ ਦੇ ਸਰਪੰਚ ਸਾਹਿਬਾਨ ਵੀ ਆ, ਹੋਰ ਵੀ ਨੁਮਾਇੰਦੇ ਖੜੇ ਨੇ ਸਾਰੇ। ਤਾਂ ਜਿੰਨੀ ਸਾਡੀ ਹਿੰਮਤ ਆ ਅਸੀਂ ਤਾਂ ਪੂਰੀ ਲਾਈ ਹੋਈ ਆ, ਬਾਕੀ ਕੁਦਰਤ ਦੇ ਹੱਥ 'ਚ ਆ। ਤੇ ਮੇਰੀ ਇਹੋ ਅਪੀਲ ਆ ਵੀ ਆ ਸਾਰੇ ਜਾਣੇ ਹਰੇਕ ਪਿੰਡ ਦੇ ਵਿੱਚੋਂ ਘੱਟੋ ਘੱਟ ਇੱਕ ਇੱਕ ਦੋ ਦੋ ਟਰਾਲੀਆਂ ਭਰ ਕੇ ਮਿੱਟੀ ਦੀਆਂ ਬੋਰੀਆਂ ਦੀਆਂ, ਮਿੱਟੀ ਬੋਰੀਆਂ ਦੇ ਵਿੱਚ ਚਾਹੀਦੀ ਆ, ਕਿਉਂਕਿ ਸਾਡੇ ਕੋਲ ਇੱਥੇ ਇੰਨਾ ਸਪੇਸ ਨਹੀਂ ਆ ਅਸੀਂ ਬੋਰੀਆਂ ਭਰ ਸਕੀਏ, ਬਹੁਤ ਜਗ੍ਹਾ ਘੱਟ ਆ, ਉਹਦੇ ਵਿੱਚ ਦੀ ਰਾਹ ਬਣਾਉਣਾ ਪੈ ਰਿਹਾ। ਤਾਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।